ਨਹੀਂ ਸੀ ਉਹਨਾਂ ਨਾਲ ਇਹੋ ਜੀ ਬੀਤੇਗੀ, ਪਰ ਬਾਪੂ ਦੇ ਦੋਨੋਂ ਪੈਰ ਵੀ ਨਹੀਂ ਹੈਗੇ। ਹਾਲਤ ਇਹ ਇੱਕ ਛੋਟਾ ਜਿਹਾ ਕਿਸਾਨ ਆ, ਉਹ ਇਹਨਾਂ ਆਸ਼ਰਿਆਂ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਏ। ਆਹ ਦੇਖੋ ਤੁਸੀਂ, ਤਰਪਾਲਾਂ ਤੇ ਲਾਈਆਂ ਹੋਈ, ਪੈਰ ਵੀ ਨਹੀਂ ਹੈਗੇ।
ਹਾਂਜੀ।
ਇਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਹੇ ਬਾਪੂ ਕਿ ਸਾਰਾ ਕੁਝ ਡੁੱਬ ਗਿਆ ਬਾਪੂ।
ਉਹ ਦੱਸੋ ਕਰੀਏ ਕੀ ਹੁਣ, ਮਾਰ ਥੱਲੇ ਆਏ ਪਏ ਆ। ਵੀ ਝੋਨਾ ਵੀ ਮਾਰਿਆ ਗਾ, ਲੱਤਾਂ ਤੋਂ ਵੀ ਆ ਰਹੀਆਂ, ਬੱਚੇ ਤੋਂ ਊਂ ਇੱਕੋ ਬੱਚਾ ਵਾ, ਦੂਜੇ ਬੱਚੇ ਊਂ ਛੋਟੇ ਅਜੇ, ਤੇ ਸਮਾਂ ਸਾਰਾ ਲੇਟ ਗਿਆ ਵਾ।
ਹੂੰ ਹੂੰ
ਤੇ ਬਹੁਤ ਮੁਸ਼ਕਲ ਗੁਜ਼ਾਰਾ ਹੋਣਾ ਜਿਹੜਾ ਘਰ ਦਾ। ਤੁਹਾਨੂੰ ਪਤਾ ਹੀ ਆ ਵੀ ਧੰਦਾ ਇੰਨੀਆਂ ਨੇ ਲਵਾਈਆਂ, ਇੰਨੇ ਪੈਲੀਆਂ, ਆਪਦੀ ਫਸਲ ਦਾ ਵੀ ਕੋਈ ਆਸ ਨਹੀਂ ਰਹਿ ਗਈ ਸਾਨੂੰ।
ਬਾਪੂ ਜਿਵੇਂ ਹੁਣ
ਕਰਦੇ ਹੁਣ ਮੁੰਡਿਆਂ ਨੇ ਕੱਢ ਕੇ ਜੋ ਪਾਣੀ ਆ ਬਾਹਰ ਲੈ ਗਏ ਮੈਨੂੰ।
ਕਿਵੇਂ ਕੱਢਿਆ ਗਿਆ ਬਾਪੂ? ਤੁਸੀਂ ਉਸ ਟਾਈਮ ਤੇ ਹਾਲ ਦਵਾਈ ਪੈ ਗਈ।
ਮੋ- ਮੋਟਰਸਾਈਕਲ ਤੇ ਮੁੰਡੇ ਚੁੱਕ ਕੇ ਭਾਗੇ ਤੇ ਕਹਿਣਾ ਮਗਰ ਬੈਠੇ ਆ, ਤੇ ਫੇਰ ਨਿਕਲਿਆ ਮੈਂ ਬਾਹਰ ਪਾਣੀ ਚੋਂ।
ਹਾਂ ਹਾਂ ਤੇ ਬਾਪੂ, ਫਿਰ ਇਹ ਕੰਢੇ ਤੇ ਬਹਿਣ ਦਾ ਕਾਰਨ ਕੀ? ਤੁਸੀਂ ਹੁਣ ਤੁਹਾਡਾ ਤੇ ਹੱਥ ਪੈਰ ਬਿਲਕੁਲ ਏਦਾਂ ਦਿੱਕਤ ਆ, ਤੇ ਤੁਸੀਂ ਕਿਸੇ ਸ- ਚੰਗੀ ਜਗ੍ਹਾ ਚੰਗੀ ਜਗ੍ਹਾ ਤੇ ਮੂਵ ਹੋ ਕੇ ਉੱਥੇ ਰਹੋ ਕਿ ਤੇ ਜ਼ਰੂਰੀ ਟੈਂਟ 'ਚ ਰਹਿਣ ਦਾ ਕਾਰਨ ਕੀ ਹੈ?
ਟੈਂਟ ਜੇ ਕਿਤੇ ਉਹਦੇ ਮਾਲ ਡੰਗਰ ਵੀ ਸਾਹਮਣੇ ਬੱਜਾ, ਇੱਕ ਘਰ ਦਾ ਵੀ ਵੇਖਣਾ ਸਮਾਨ ਕੋਈ ਚੁੱਕ ਚੁਕਾ, ਸਾਡੇ ਦਾਣੇ ਜੋ ਅੰਦਰ ਪਏ ਸੀ ਉਹ ਵੀ ਸਭ ਗਲ ਚੁੱਕੇ ਆ।
ਹਾਂ ਹਾਂ ਸਮਾਨ ਵੀ ਗਲ ਗਿਆ।
ਤੇ ਉਹਦੇ ਘਰ ਦਾਣੇ ਵੀ, ਇੱਕ ਜਿਹੜਾ ਸਾਰਾ ਭੋਰਾ ਵੀ ਗਲ ਗਿਆ, ਨਹੀਂ ਨਿਕਲਿਆ।
ਹਾਂ।
ਹਾਂ, ਨੁਕਸਾਨ ਸਾਡਾ ਬਹੁਤ ਹੋ ਗਿਆ, ਵੇਖੋ ਅੰਦਰ ਜਾ ਕੇ। ਉਹ ਕਹਿੰਦੇ ਸਾਰੀ ਰਾਤ ਇੱਥੇ ਮੀਂਹ ਦੇ ਵਿੱਚ ਵੀ ਇੱਥੇ ਬਹਿੰਦੇ ਆ।
ਸਾਰੀ ਰਾਤ ਫਿਰ ਇੱਥੇ ਰਹਿੰਦੇ ਹੋ? ਕਹਿੰਦੇ ਆ। ਫਿਰ ਆਹ ਜੋ ਤਰਪਾਲਾ ਤਰਪੋਲਾ ਜੀ ਕੌਣ ਦੇ ਕੇ ਗਿਆ ਤੁਹਾਨੂੰ?
ਹਾਂ। ਤੇ ਇਹ ਇੱਥੋਂ ਕੋਈ ਆਇਆ ਸਰਦਾਰ ਤੇ ਉਹ ਦੇ ਕੇ ਗਿਆ।
ਅੱਛਾ, ਸਰਕਾਰ ਵੱਲੋਂ ਕੁਝ ਨਹੀਂ ਆਇਆ ਭਾਜੀ?
ਹਾਂ। ਨਾ ਨਾ, ਸਰਕਾਰ ਵੱਲੋਂ ਕੁਛ ਨਹੀਂ ਸਾਨੂੰ ਮਿਲਿਆ।
ਸਰਕਾਰ ਵੱਲੋਂ ਸਾਰੇ।
ਸਾਰਾ ਕੁਝ ਇੱਕਦਮ ਹੀ ਉੱਜੜ ਗਿਆ, ਵਸਿਆ ਵਸਾਇਆ ਕੀ- ਕੀ ਕਰਨਾ।
ਹਾਂ, ਵੇਖ ਲਓ। ਹਾਂ, ਸਭ ਕੁਛ। ਵੇਖੋ ਜੀ ਕੀ ਸਭ ਬਣਿਆ, ਸਭ ਡੁੱਬਿਆ ਪਿਆ ਆ।
ਤੇ ਆਹ ਬਜ਼ੁਰਗ ਖੜੇ ਜਿਨ੍ਹਾਂ ਦੇ ਘਰ ਆ। ਵੀਰ ਜੀ, ਤੁਸੀਂ ਤੁਸੀਂ ਇਹਨਾਂ ਨਾਲ ਇੱਥੇ ਮਤਲਬ ਕਿ ਤੁਸੀਂ ਇੱਥੇ ਇੱਧਰ ਦੇ ਰਹਿਣ ਵਾਲੇ ਹੋ ਕਿ ਦੂਜੇ?
ਨਹੀਂ, ਅਸੀਂ ਤੇ ਇੱਧਰ ਦੇ ਰਹਿਣੇ ਆ, ਸਾਰੇ ਇੱਧਰ ਦੇ ਰਹਿਣ ਵਾਲੇ ਆ।
ਤੇ ਤੁਸੀਂ ਮਤਲਬ ਕਿ ਕੀ ਕੀ ਕਰਨ ਆਉਂਦੇ ਹੋ, ਕੀ ਕਿਵੇਂ ਦੀ ਗੱਲਬਾਤ?
ਅਸੀਂ ਤੇ ਅਸੀਂ ਇਹਨਾਂ ਦੀ ਹੈਲਪ ਵਾਸਤੇ ਆਉਂਦੇ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਚਲੋ ਜਿੰਨੇ ਜੋਗੇ ਹੈਗੇ ਭਾਜੀ ਉਹਨਾਂ ਇਹਨਾਂ ਦਾ ਕਰੀਦਾ। ਇਹ ਵੀ ਮੁਸੀਬਤ ਦਾ ਸਾਹਮਣਾ ਕਰਨ ਦੇ, ਵੇਖੋ ਤੁਹਾਡੇ ਸਾਹਮਣੇ ਆ।
ਪਰ ਪਤਾ ਕੋਈ ਨਹੀਂ ਕਿੰਨੇ ਮਹੀਨੇ ਤੱਕ ਭਾਈ। ਪੰਜਾਬ ਦੇ ਹੜ੍ਹਾਂ ਦੀ ਮਾਰ ਇੰਨੀ ਕੁ ਬੁਰੀ ਪਈ ਕਿਸਾਨਾਂ ਦੇ ਉੱਤੇ ਕਿ ਉਹ ਇਹਨਾਂ ਆਸ਼ਰਿਆਂ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਏ। ਆਹ ਦੇਖੋ ਤੁਸੀਂ, ਤਰਪਾਲਾਂ ਤੇ ਲਾਈਆਂ ਹੋਈਆਂ ਨੇ ਤੇ ਇਦਾਂ ਦੇ ਆਸ਼ਰਿਆਂ 'ਚ ਰਹਿਣ ਵਾਸਤੇ ਮਜਬੂਰ ਹੋ ਗਏ, ਕਿਉਂਕਿ ਇਹਨਾਂ ਦੇ ਘਰ ਪਰਲੇ ਪਾਸੇ ਸਾਰੇ ਡੁੱਬ ਚੁੱਕੇ ਨੇ, ਡੁੱਬੇ ਹੋਏ ਨਾਲ ਪੈਲੀਆਂ ਡੁੱਬ ਚੁੱਕੀਆਂ ਨੇ। ਇਹ ਨੇ ਗਰਾਊਂਡ ਲੈਵਲ ਦੇ ਹਾਲਾਤ, ਜਿੱਥੇ ਕਿ ਕੱਲਾ ਕੱਲਾ ਕਿਸਾਨ ਉਸ ਸਥਿਤੀ ਨਾਲ ਮਤਲਬ ਕਿ ਜੂਝ ਰਿਹਾ ਹੈ ਜਿਹੜੀ ਸਥਿਤੀ ਨੂੰ ਉਹਨੇ ਕਦੀ ਸੋਚਿਆ ਨਹੀਂ ਸੀ ਉਹਨਾਂ ਨਾਲ ਇਹੋ ਜਿਹੀ ਬੀਤੇਗੀ। ਪਰ ਬਾਪੂ ਦੇ ਦੋਨੋਂ ਪੈਰ ਵੀ ਨਹੀਂ ਹੈਗੇ। ਹਾਲਤ ਇਹ ਇੱਕ ਛੋਟਾ ਜਿਹਾ ਕਿਸਾਨ ਆ ਜਿਹਦੀ ਇਹੋ ਜਿਹੀ ਹਾਲਤ ਹੋ ਚੁੱਕੀ ਆ ਤੇ ਪੈਰ ਵੀ ਨਹੀਂ ਹੈਗੇ, ਤੇ ਦੇਖੋ ਕਿਸ ਤਰ੍ਹਾਂ ਇਸ ਟੈਂਟ ਦੇ ਵਿੱਚ ਹੁਣ ਰਹਿਣ ਵਾਸਤੇ ਮਜਬੂਰ ਹੋ ਗਿਆ। ਘਰ ਬਾਰ ਪਰਲੇ ਪਾਸੇ ਡੁੱਬਿਆ ਹੋਇਆ, ਪੈਲੀਆਂ ਫਸਲਾਂ ਡੁੱਬ ਚੁੱਕੀਆਂ ਨੇ ਔਰ ਸਥਿਤੀ ਨਾਲ ਕਦੇ ਸੋਚਿਆ ਨਹੀਂ ਸੀ ਕਿ ਇਹੋ ਜਿਹਾ ਹਾਲਾਤ ਹੋਣਗੇ। ਇਹ ਬਹੁਤ ਹੀ ਨਾਜ਼ੁਕ ਸਥਿਤੀ ਹੈ। ਇਹੋ ਜਿਹੇ ਸਮੇਂ ਦੇ ਵਿੱਚ ਇਹਨਾਂ ਦੇ ਡੰਗਰ ਵੀ ਰੁਲ ਰਹੇ ਆ, ਪਸ਼ੂ ਜਿਹੜੇ ਕੰਢਿਆਂ ਦੇ ਉੱਤੇ। ਬਾਪੂ ਜੀ ਆ ਜਾਓ, ਗੱਲਬਾਤ ਕਰਦੇ ਆ। ਬਾਪੂ ਜੀ ਦੇ ਦੋਨੋਂ ਪੈਰ ਨਹੀਂ ਹੈਗੇ ਤੇ ਅੱਗੇ ਆ ਜਾਓ, ਥੋੜਾ ਕੈਮਰੇ ਨਾਲ ਦਿਖਾਓ ਉਹਨਾਂ ਨੂੰ। ਤੇ ਬਾਪੂ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਤੁਹਾਡੇ ਪੈਰ ਵੀ ਨਹੀਂ ਹੈਗੇ, ਇਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਹੇ ਹੋ ਬਾਪੂ ਕਿ ਸਾਰਾ ਕੁਝ ਡੁੱਬ ਗਿਆ ਬਾਪੂ?
ਹਾਂਜੀ। ਉਹ ਦੱਸੋ ਕਰੀਏ ਕੀ ਹੁਣ, ਮਾਰ ਥੱਲੇ ਆਏ ਪਏ ਆ। ਜਿਹੜਾ ਝੋਨਾ ਵੀ ਮਾਰਿਆ, ਕਮਰੇ ਵੀ ਡੁੱਬੇ ਪਏ, ਸਭ ਪਾੜ ਗਏ ਆ।
ਹਾਂ।
ਤੇ ਉਹ ਮਾਰਦੇ ਅਸੀਂ ਤੇ ਉੱਠ ਹੀ ਨਹੀਂ ਸਕਦੇ ਕਈ ਚਿਰ।
ਵੀ ਝੋਨਾ ਵੀ ਮਾਰਿਆ ਗਿਆ, ਲੱਤਾਂ ਤੋਂ ਵੀ ਆ ਰਹੀਆਂ, ਬੱਚੇ ਤੋਂ ਊਂ ਇੱਕੋ ਬੱਚਾ ਵਾ, ਦੂਜੇ ਬੱਚੇ ਊਂ ਛੋਟੇ ਅਜੇ, ਤੇ ਸਮਾਂ ਸਾਰਾ ਲੇਟ ਗਿਆ ਵਾ ਤੇ ਬਹੁਤ ਮੁਸ਼ਕਲ ਗੁਜ਼ਾਰਾ ਹੋਣਾ ਜਿਹੜਾ ਘਰ ਦਾ।
ਹੂੰ ਹੂੰ
ਤੁਹਾਨੂੰ ਪਤਾ ਹੀ ਆ ਵੀ ਧੰਦਾ ਇੰਨੀਆਂ ਨੇ ਲਵਾਈਆਂ, ਇੰਨੇ ਪੈਲੀਆਂ, ਆਪਦੀ ਫਸਲ ਦਾ ਵੀ ਕੋਈ ਆਸ ਨਹੀਂ ਰਹਿ ਗਈ ਸਾਨੂੰ।
ਬਾਪੂ, ਜਿਵੇਂ ਹੁਣ ਤੁਹਾਡੀਆਂ ਲੱਤਾਂ ਨਹੀਂ, ਅਪਾਹਜ ਹੋ, ਤੇ ਕਿੰਨੇ ਕੁ ਮਜਬੂਰ ਹੋ ਗਏ ਜਦੋਂ ਪਾਣੀ ਆ ਗਿਆ ਤੇ ਕਿੱਦਾਂ ਦੀ ਹਾਲਤ ਕੋਈ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ।
ਹਾਂਜੀ। ਉਸ ਵੇਲੇ ਬਿਆਨ ਕੀ ਕਰਦੇ, ਹੁਣ ਮੁੰਡਿਆਂ ਨੇ ਕੱਢ ਕੇ ਜੋ ਪਾਣੀ ਆ ਬਾਹਰ ਲੈ ਗਏ ਮੈਨੂੰ।
ਕਿਵੇਂ ਕੱਢਿਆ ਗਿਆ ਬਾਪੂ ਤੁਸੀਂ ਉਸ ਟਾਈਮ ਤੇ ਹਾਲ ਦਵਾਈ ਪੈ ਗਈ?
ਮੋ- ਮੋਟਰਸਾਈਕਲ ਤੇ ਮੁੰਡੇ ਚੁੱਕ ਕੇ ਭਾਗੇ ਤੇ ਕਹਿਣਾ ਮਗਰ ਬੈਠੇ ਆ ਤੇ ਫੇਰ ਨਿਕਲਿਆ ਮੈਂ ਬਾਹਰ ਪਾਣੀ ਚੋਂ।
ਹਾਂ ਹਾਂ। ਤੇ ਕਿੰਨੀ ਕੁ ਜ਼ਮੀਨ ਸੀ ਬਾਪੂ ਜੀ ਤੇ ਕਿੱਡਾ ਕੁ ਘਰ ਸੀ ਆਪਣਾ ਜਿੱਥੇ ਉੱਥੇ ਡੁੱਬ ਗਿਆ ਕੀ ਕੁਛ?
ਸਵਾ ਤਿੰਨ ਕਿੱਲੇ ਆਪਣੀ ਘਰ ਦੀ ਸਾਰੀ ਮਾਲਕੀ ਆ।
ਹਾਂਜੀ।
ਤੇ ਚਲੋ ਇੰਨੀ ਕੁ ਫਸਲ ਸਾਰੀ ਡੁੱਬ ਚੁੱਕੀ ਆ ਤੇ ਝੋਨਾ ਕੋਈ ਠੇਕੇ ਤੇ ਕਿੱਲਾ ਕੁ ਵੇਲੇ ਲੈ ਕੇ ਦੋ ਕਿੱਲੇ ਆਪਦਾ ਗੁਜ਼ਾਰੇ ਤੌਰ ਤੇ ਕਰਦੇ ਆ ਤੇ ਉਹ ਸਭ ਮਾਰਿਆ ਗਿਆ ਤੇ ਘਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਹੋ ਗਏ ਆ।
ਹਾਂ। ਬਾਪੂ ਜੋ ਕਿ ਸਰੀਰ ਤੇ ਸਰੀਰਕ ਤੌਰ ਤੇ ਤੁਹਾਨੂੰ ਮਾਰ ਪਈ ਹੋਈ, ਅਪਾਹਜ ਹੋ ਗਏ, ਦੂਸਰੇ ਪਾਸੋਂ ਜ਼ਮੀਨਾਂ ਘਰ ਵੀ ਖਤਮ ਹੋ ਗਿਆ, ਤੁਸੀਂ ਤੇ ਬਿਲਕੁਲ ਹੀ ਅਪਾਹਜ ਵਾਲੀ ਸਥਿਤੀ ਬਣ ਗਈ ਹੁਣ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਵੀ ਕੋਈ ਨਾ ਕੋਈ ਜੇ ਸਾਡੀ ਮਦਦ ਕਰ ਸਕਦਾ ਵਾ ਤੇ ਕ- ਕਰੇ, ਜਿੰਨਾ ਵੀ ਸਾਡਾ ਕੋਈ ਗੁਜ਼ਾਰਾ ਕਰਾਉਂਦਾ ਬਾਹਰੋਂ ਕੋਈ ਭੈਣ ਭਰਾ ਸੱਜਣ ਦਾ ਨਹੀਂ ਸੁਣਦਾ ਵਾ, ਉਹ ਆਣ ਕੇ ਸਾਨੂੰ ਮਿਲੇ।
ਹੂੰ ਹੂੰ। ਬਾਪੂ ਫਿਰ ਇਹ ਕੰਢੇ ਤੇ ਬਹਿਣ ਦਾ ਕਾਰਨ ਕੀ? ਤੁਸੀਂ ਹੁਣ ਤੁਹਾਡਾ ਤੇ ਹੱਥ ਪੈਰ ਬਿਲਕੁਲ ਏਦਾਂ ਦਿੱਕਤ ਆ ਤੇ ਤੁਸੀਂ ਕਿਸੇ ਚੰਗੀ ਜਗ੍ਹਾ ਚੰਗੀ ਜਗ੍ਹਾ ਤੇ ਮੂਵ ਹੋ ਕੇ ਉੱਥੇ ਰਹੋ ਤੇ ਜ਼ਰੂਰੀ ਟੈਂਟ 'ਚ ਰਹਿਣ ਦਾ ਕਾਰਨ ਕੀ ਹੈ?
ਟੈਂਟ ਜੇ ਕਦੇ ਉਹਦੇ ਮਾਲ ਡੰਗਰ ਵੀ ਸਾਹਮਣੇ ਬੱਝਾ, ਇੱਕ ਘਰ ਦਾ ਵੀ ਵੇਖਣਾ ਸਮਾਨ ਕੋਈ ਚੁੱਕ ਚੁਕਾ, ਸਾਡੇ ਦਾਣੇ ਜੋ ਅੰਦਰ ਪਏ ਸੀ ਉਹ ਵੀ ਸਭ ਗਲ ਚੁੱਕੇ ਆ ਤੇ ਆਪਦੇ ਘਰ ਦਾਣੇ ਵੀ ਇੱਕ ਜਿਹੜਾ ਸਾਰਾ ਭੋਰਾ ਵੀ ਗਲ ਗਿਆ, ਨਹੀਂ ਨਿਕਲਿਆ, ਗਲ ਗਏ ਆ ਤੇ ਮਾਰ ਥੱਲੇ ਆਏ ਪਏ ਆ।
ਹਾਂ ਹਾਂ, ਸਮਾਨ ਵੀ ਗਲ ਗਿਆ। ਕਦੇ ਬਾਪੂ ਕਦੇ ਸੋਚਿਆ ਸੀ ਇਦਾਂ ਦੀ ਹਾਲਾਤ ਹੋ ਜਾਣਗੇ?
ਉਹ ਸੋਚਣ ਨੂੰ ਵੀ ਸੋਚਣਾ ਕੀ ਆ, ਪਾਣੀ ਦੇ ਮਾਹੌਲ ਹੀ ਕੁੜੀ ਇਹੋ ਜਿਹੇ ਹੋ ਗਏ ਆ, ਕਰੀਏ ਕੀ ਹੁਣ। ਇਹ ਰੱਬੀ ਆਫਤ ਆ ਜਿਹੜੀ ਰੱਬ ਦੀ ਕੀਤੀ ਆ, ਉਹ ਕੋਈ ਮੋੜ ਦੇ ਵਾ ਸਕਦੇ ਨੀ ਗੇ, ਕਿਤੇ ਵਸ ਹੋਵੇ ਤੇ।
ਬਾਪੂ ਹੁਣ ਕੀ ਕਹਿਣਾ ਚਾਹੋਗੇ ਇਸ ਹਾਲਾਤਾਂ ਬਾਰੇ, ਇਸ ਆਹ, ਇਸ ਹੋਏ ਨੁਕਸਾਨ ਬਾਰੇ ਕੀ ਕਰਨਾ ਕੀ ਕਹਿਣਾ ਚਾਹੋਗੇ ਵੀ ਕਿਵੇਂ ਇਸ ਦਾ ਹੱਲ ਹੱਲ ਹੋ ਸਕਦਾ? ਕਿਉਂਕਿ ਪਾਣੀਆਂ ਦੇ ਏਰੀਆ 'ਚ ਤੁਸੀਂ ਦਰਿਆਈ ਏਰੀਆ 'ਚ ਰਹਿੰਦੇ ਹੋ, ਸਤਲੁਜ ਦੀ ਮਾਰ ਆ, ਬਿਆਸ ਦੀ ਮਾਰ, ਦੋ ਜਗ੍ਹਾ ਦੀ ਮਾਰ ਤੁਹਾਨੂੰ ਪਾਣੀ ਪੈ ਰਹੀ।
ਹਾਂਜੀ, ਦੋ ਦਿਨਾਂ ਦੀ ਪੈ ਰਹੀ ਆ, ਹੁਣ ਕਰੀਏ ਕੀ। ਤੇ ਉਹ ਨੁਆਣ 'ਚ ਬੈਠੇ ਆ ਦਰਿਆ ਦੇ ਪਾਸੇ ਸਾਈਡ ਤੇ ਆ, ਤੇ ਉਹ ਵੀ ਸਮਾਂ ਜਿਹੜਾ ਸਾਰਾ ਹੀ ਤੈਨੂੰ ਦੱਸਿਆ ਅੱਗੇ ਵੀ ਲੇਟ ਗਿਆ ਤੇ ਹੁਣ ਇੱਥੇ ਕੀ ਆ।
ਕਿਆ ਬਾਤ ਹੈ। ਤੁਸੀਂ ਦੇਖੋ ਅੱਗੇ ਵੀ ਗੱਲਬਾਤ ਕਰਦੇ ਆ, ਬਜ਼ੁਰਗਾਂ ਦੇ ਪਰਿਵਾਰ ਵੀ ਹੈਗਾ ਤੇ ਉਧਰ ਵੀ ਚੱਲਦੇ ਆ।
ਬਸ। ਕਰੋ ਕਰੋ, ਕਿਸੇ ਨਾਲ ਹੋਰ ਕਰ ਲਓ ਜੀ।
ਤੇ ਇੱਧਰਲੇ ਪਾਸੇ ਦੇਖੋ ਤੁਸੀਂ ਆ ਟਰਾਲੀਆਂ, ਟਰੈਕਟਰਾਂ ਦੇ ਪਸ਼ੂ ਬੜੇ ਹੋਏ ਆ ਤੇ ਤੇ ਆਹ ਬਜ਼ੁਰਗ ਖੜੇ ਜਿਨ੍ਹਾਂ ਦੇ ਘਰ ਆ। ਵੀਰ ਜੀ ਤੁਸੀਂ ਤੁਸੀਂ ਇਹਨਾਂ ਨਾਲ ਇੱਥੇ ਮਤਲਬ ਕਿ ਤੁਸੀਂ ਇੱਥੇ ਇੱਧਰ ਦੇ ਰਹਿਣ ਵਾਲੇ ਹੋ ਕਿ ਦੂਜੇ?
ਨਹੀਂ, ਅਸੀਂ ਤੇ ਇੱਧਰ ਦੇ ਰਹਿਣੇ ਆ, ਸਾਰੇ ਇੱਧਰ ਦੇ ਰਹਿਣ ਵਾਲੇ ਆ।
ਤੇ ਤੁਸੀਂ ਮਤਲਬ ਕਿ ਕੀ ਕੀ ਕਰਨ ਆਉਂਦੇ ਹੋ, ਕੀ ਕਿਵੇਂ ਦੀ ਗੱਲਬਾਤ?
ਅਸੀਂ ਤੇ ਅਸੀਂ ਇਹਨਾਂ ਦੀ ਹੈਲਪ ਵਾਸਤੇ ਆਉਂਦੇ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਚਲੋ ਜਿੰਨੇ ਜੋਗੇ ਹੈਗੇ ਭਾਜੀ ਉਹਨਾਂ ਇਹਨਾਂ ਦਾ ਕਰੀਦਾ।
ਤੇ ਬਾਕੀ ਚਲੋ ਭੈਣ ਭਰਾ ਵੀ ਚਲੋ ਰਲ ਮਿਲ ਕੇ ਇਹਨਾਂ ਦੀ ਮਦਦ ਕਰਨ।
ਪਰ ਕਿਵੇਂ ਦੀ ਹਾਲਾਤ ਹੋ ਗਏ ਵਾ? ਦੇਖੋ, ਇੱਕੋ ਦਮ ਘਰ ਤੋਂ ਬੇਘਰ ਹੋ ਜਾਣਾ ਬੜੀ ਵੱਡੀ ਗੱਲ ਹੈ। ਤੇ ਘਰ
ਹਾਂਜੀ, ਲਾ- ਹਾਲਾਤ ਬਾਬਾ ਜੀ ਤੁਹਾਡੇ ਸਾਹਮਣੇ ਵੇਖ ਲਓ, ਬਹੁਤ ਮਾੜੇ ਆ।
ਹੂੰ ਹੂੰ।
ਘਰੋਂ ਤੋਂ ਬੇਘਰ, ਸਮਾਨ ਵੀ ਨਹੀਂ ਇਹਨਾਂ ਕੋਈ ਸਵਾਦ ਨਾਲ ਨਿਕਲਿਆ ਤੇ ਬਾਕੀ ਮਾਲ ਡੰਗਰ ਵੀ ਇਹਨਾਂ ਇੱਧਰ ਬੱਧਾ ਰਿਹਾ, ਆਪ ਇੱਥੇ ਰਹਿਣ ਵਾਸਤੇ ਮਜ਼+ਬੂਰ ਹੋਏ ਆ। ਆਹ ਤੁਹਾਡੇ ਸਾਹਮਣੇ ਵੇਖ ਲਓ, ਭੈਣ ਭਰਾ ਜੋ ਬੀਬੀਆਂ ਵਿਚਾਰੀਆਂ ਸਾਰੀਆਂ।
ਫਿਰ ਇੱਥੇ ਕੰਢਿਆਂ ਤੇ ਰਹਿ ਰਹੇ ਬਾ- ਵੀ ਭਾਈ ਸਾਹਿਬ ਜੀ?
ਇਹਨਾਂ ਦਾ ਬਾਬਾ ਜੀ ਹੋਰ ਕੋਈ ਸਹਾਰਾ ਨਹੀਂ ਨਾ ਹੈਗਾ, ਇਸ ਕਰਕੇ ਹੁਣ ਕਿੱਥੇ ਜਾਣ, ਇੰਨਾ ਮਾਲ ਡੰਗਰ ਆ। ਇੱਥੇ ਕੋਈ ਨਾ ਕੋਈ ਜਰਾ ਤੂੜੀ ਤਾਂ ਇਹਨਾਂ ਨੂੰ ਕੋਈ ਆਪਣਾ ਬਾਬਾ ਜੀ ਆਉਂਦੇ ਆਏ ਡਾਲੇ, ਚਲੋ ਕੋਈ ਨਾ ਕੋਈ ਇਹਨਾਂ ਨੂੰ ਰਾਸ਼ਨ ਪਾਣੀ ਦੇ ਜਾਂਦੇ ਆ।
ਹੂੰ ਹੂੰ।
ਤੇ ਅਸੀਂ ਤੇ ਇਹੋ ਬੇਨਤੀ ਕਰਦੇ ਵੀ ਇਹਨਾਂ ਦੀ ਵੱਧ ਤੋਂ ਵੱਧ ਸਾਰ ਲਈ ਜਾਵੇ, ਕੋਈ ਨਾ ਕੋਈ ਇਹਨਾਂ ਨੂੰ ਖਾਣ ਪੀਣ ਵਾਸਤੇ ਕੋਈ ਮਾਲੀ ਸਹਾਰਾ ਦਿੱਤੀ ਜਾਵੇ, ਜਿਸ ਤਰ੍ਹਾਂ ਪੈਲੀ।
ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਔਖਾ ਹੋਣਾ ਭਾਈ।
ਹਾਂਜੀ, ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਵੇਖ ਕੇ ਗਰਾਊਂਡ ਲੈਵਲ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਹਾਂ, ਮਦਦ ਕੀਤੀ ਹੈ। ਮਾਤਾ ਜੀ, ਇੱਕਦਮ ਸਾਡਾ ਘ- ਸ- ਤੁਹਾਡਾ ਘਰ ਸੀ ਤੇ ਸਾਰਾ ਕੁਝ ਸੀ ਤੇ ਸਾਰਾ ਕੁਝ ਇੱਕਦਮ ਹੀ ਉੱਜੜ ਗਿਆ, ਵਸਿਆ ਵਸਾਇਆ ਕੀ- ਕੀ ਕਰਨਾ?
ਆਵੇ। ਹਾਂ, ਵੇਖ ਲਈ। ਹਾਂ, ਸਭ ਕੁਛ। ਵੇਖੋ ਜੀ ਕੀ ਹਿਸਾਬ ਬਣਿਆ, ਸਭ ਡੁੱਬਿਆ ਪਿਆ ਆ, ਮਾਲ ਢਾਂਡਾ ਘਰੋਂ ਬਾਹਰ ਹੋਏ ਪਏ ਆ।
ਬਸ ਤੂੰ ਜਾਣ ਨੂੰ ਦਿਲ ਨਹੀਂ ਕਰਦਾ ਮਾਤਾ ਛੱਡ ਕੇ?
ਨਾ, ਛੱਡ ਕੇ ਜਾਇਆ ਜਾਂਦਾ? ਜਾਇਆ ਤਾਂ ਤਾਂ ਛੱਡ ਕੇ ਨਹੀਂ ਜਾਇਆ ਜਾਂਦਾ। ਹਾਂ।
ਕਿੰਨਾ ਕੁ ਮਾਤਾ ਘਰ ਕੁਆਰ ਤੇ ਫਸਲ ਫਸਲ ਕਿੰਨੀ ਸੀ ਤੁਹਾਡੀ?
ਵਾਹਿਗੁਰੂ। ਹਾਂ।
ਮਾਤਾ ਉੱਚਾ ਦੱਸਦੇ, ਡਰਨ ਦੀ ਲੋੜ ਨਹੀਂ ਗੀ।
ਨਾ।
ਉਹ ਆਂਦੇ ਵੀ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਵਾ, ਦੱਸ ਦਿਓ।
ਨੁਕਸਾਨ ਸਾਡਾ ਬਹੁਤ ਹੋ ਗਿਆ ਹੈ।
ਹਾਂ,
ਹਾਂ, ਨੁਕਸਾਨ ਸਾਡਾ ਬਹੁਤ ਹੋ ਗਿਆ, ਵੇਖੋ ਅੰਦਰ ਜਾ ਕੇ। ਉਹ ਕਹਿੰਦੇ ਸਾਰੀ ਰਾਤ ਇੱਥੇ ਮੀਂਹ ਦੇ ਵਿੱਚ ਵੀ ਇੱਥੇ ਬਹਿੰਦੇ ਆ।
ਸਾਰੀ ਰਾਤ ਫਿਰ ਇੱਥੇ ਰਹਿੰਦੇ ਹੋ? ਪੈਂਦੇ ਆ। ਫਿਰ ਆਹ ਜੋ ਤਰਪਾਲਾ ਤਰਪੋਲਾ ਜੀ ਕੌਣ ਦੇ ਕੇ ਗਿਆ ਤੁਹਾਨੂੰ?
ਹਾਂ। ਤੇ ਇਹ ਇੱਥੋਂ ਕੋਈ ਆਇਆ ਸਰਦਾਰ ਤੇ ਉਹ ਦੇ ਕੇ ਗਿਆ।
ਅੱਛਾ,
ਹਾਂ।
ਇਹ ਪ-
ਸਰਕਾਰ ਵੱਲੋਂ ਕੁਝ ਨਹੀਂ ਆਇਆ ਭਾਜੀ?
ਨਾ ਨਾ, ਸਰਕਾਰ ਵੱਲੋਂ ਕੁਛ ਨਹੀਂ ਸਾਨੂੰ ਮਿਲਿਆ।
ਸਰਕਾਰ ਵੱਲੋਂ ਸਾਰੇ ਤਰ੍ਹਾਂ ਕੋਈ ਆਉਂਦੇ ਆ ਕੋਈ।
ਕੋਈ ਪੁੱਛਣ ਆਇਆ, ਕੋਈ ਚੈਕਿੰਗ ਕੀਤੀ, ਕੋਈ ਤੁਹਾਨੂੰ ਪੁੱਛਿਆ ਤਾਜਿਆ ਕਿ ਨਹੀਂ?
ਨਾ ਨਾ, ਸਾਨੂੰ ਕਿਸੇ ਨੇ ਨੀ ਪੁੱਛਿਆ।
ਬਾਬੂ ਜੀ, ਕੀ ਦੇਖੋ ਇਹਨਾਂ ਦੇ ਹਾਲਾਤ ਪਿੱਛੇ ਤੱਕ ਤੁਸੀਂ ਦੂਰ ਤੱਕ ਦੇਖੋ ਕਿ ਸਾਰੇ ਘਰ ਬਾਹਰ ਵਸੇ ਹੋਏ ਸੀ, ਇੱਥੇ ਜ਼ਮੀਨ ਸੀ, ਸਾਰਾ ਪੱਠਾ ਦਿੱਤਾ ਸੀ, ਮਾਲ ਡੰਗਰ ਸੀ ਨਾ ਭਾਜੀ, ਸਾਰਾ ਕੁਝ ਸੀ ਤੇ ਇੱਕਦਮ ਇੱਕਦਮ ਰੋਡ ਤੇ ਆ ਗਏ।
ਹਾਂਜੀ ਹਾਂਜੀ, ਸਾਰਾ ਕੁਝ ਸਾਰੀ ਰ- ਹਾਂਜੀ, ਇੱਕਦਮ ਹੀ ਆ ਜੀ। ਹਾਲੇ ਵੀ ਮੁਸੀਬਤ ਦਾ ਸਾਹਮਣਾ ਕਰਨ ਦੇ, ਵੇਖੋ ਤੁਹਾਡੇ ਸਾਹਮਣੇ ਆ।
ਪਰ ਪਤਾ ਕੋਈ ਨਹੀਂ ਕਿੰਨੇ ਮਹੀਨੇ ਤੱਕ ਭਾਜੀ ਚੱਲਣਾ ਕੰਮ।
ਹਾਂਜੀ ਹਾਂਜੀ, ਬਹੁਤ ਔਖਾ ਜੀ। ਆ ਵੀ ਭਾਜੀ ਆਪਣੇ ਇਧਰਲੇ ਬੰਨੇ ਹੀ ਆ।
ਹਾਂਜੀ, ਕੀ ਕਹਿਣਾ ਬਾਪੂ, ਕੀ ਕਹੋਗੇ?
ਚਲੋ ਇਹਨਾਂ ਦਾ ਵੀ ਦ-
ਤੁਹਾਡਾ ਵੀ ਕਿੰਨਾ ਕੁਝ ਨੁਕਸਾਨ ਹੋ ਗਿਆ?
ਵੀਰ ਜੀ, ਇਹ ਨਿਸ਼ਕਾਨ ਕਿ ਨਿਸ਼ਕਾਨ ਤਾਂ ਨਾ ਕੋਈ ਦੇ ਸਕਦਾ, ਨਾ ਭਰ ਸਕਦਾ।
ਹੂੰ।
ਇਹ ਤੇ ਇੰਨਾ ਹੀ ਮਾਲਕ ਬਚਾ ਕਰੇ, ਪਾਣੀ ਘਰ ਜਾਵੇ, ਆ- ਆਪਦੇ ਘਰ ਜਾਈਏ, ਆਰਾਮ ਨਾਲ ਬਹੀਏ, ਸੁੱਖ ਦੀ ਰੋਟੀ ਖਾਈਏ।
ਹਾਂ, ਘੱਟ ਜੇ।
ਇੱਥੇ ਕੀ ਬੈਠੇ ਆ, ਕਿਸੇ ਭੈਣ ਭਰਾ ਕੋਈ ਆਉਂਦਾ ਬਾਹਰੋਂ, ਮੰਨ ਲਓ ਕੋਈ ਦਿੰਦਾ ਸਹਾਇਤਾ ਦਿੰਦਾ, ਕੋਈ ਤੋੜਾ ਚੋਕਰ ਦੇ ਦਿੰਦਾ, ਕੁਛ ਦਿੰਦਾ ਵਾ, ਉਹ ਵਿਚਾਰੇ ਦਸ ਹਜ਼ਾਰ ਰੁਪਏ ਗਰਾਈ ਇਕੱਠੀ ਕਰਦੇ ਵਿਚਾਰੇ, ਸੁਣ ਕਰਦੇ ਆ।
ਹਾਂ।
ਅਸੀਂ ਤਾਂ ਸਰਕਾਰ ਕੜੀ ਇਹੋ ਬੇਨਤੀ ਕਰਦੇ ਆ, ਚਲੋ ਆਹ ਸਾਡੇ ਮੰਤਰੀ ਸਾਡੇ ਬਣੇ ਆ, ਸਾਨੂੰ ਡੰਗਰਾਂ 'ਚ ਚਾਰਾ ਘੱਲਣਾ, ਤੂੰ ਆਪਾਂ ਕੋਈ ਫੀਡ ਘੱਲਣਾ, ਕੋਈ ਸਾਨੂੰ ਡੰਗਰਾਂ ਲਈ ਵਣ ਵੜੇਵਾਂ ਜਿਹੜਾ ਪਾਉਣ ਵਾਲਾ ਤੇ ਹਾਂ ਡੰਗਰਾਂ ਦੇਣ, ਤੇ ਜ਼ਿਆਦਾ ਰਾਸ਼ਨ ਨਾਲੋਂ ਸਾਨੂੰ ਇਹਦੇ ਨਾਲੋਂ ਸਾਰੀ ਸਮਾ- ਸਹਾਇਤਾ ਦੂਜੀ ਕੀਤੀ ਜਾਵੇ।
ਹੂੰ ਹੂੰ। ਮੁਆਵਜ਼ਾ ਮੁਆਵਜ਼ਾ ਦੇਣ ਹੋਈ ਤਾਂ।
ਕਿਉਂ ਜ਼ਿਆਦਾ ਸਹਾਇਤਾ ਜਿਹੜਾ ਸਮਾਨ ਉਹ ਵੀ ਠੀਕ ਨੀ ਗਾ, ਕੋਈ ਸਹਾਇਤਾ ਗਾਂਹ ਕਣਕਾਂ ਕੁਣਕਾਂ ਬੀਜਣੀਆਂ, ਉਹਦੀ ਸਹਾਇਤਾ ਸਾਡੀ।
ਹਾਂ, ਉਸ ਟਾਈਮ ਜ਼ਰੂਰਤ ਹੋਈ ਜ਼ਿਆਦਾ।
ਹਾਂ ਹਾਂ ਸਾਡੀ ਉਹ ਸਹਾਇਤਾ ਕੀਤੀ, ਉਦੋਂ ਜਾਂ ਕੋਈ ਤੇਲ ਦਿੱਤਾ ਜਾਵੇ, ਕੋਈ ਖਾਦ ਦਿੱਤੀ ਜਾਵੇ ਉਹ ਟਾਈਮ ਤੇ ਸਾਨੂੰ।
ਹੂੰ ਹੂੰ
ਕਿਉਂ ਜਿਹੜਾ ਜਿਹੜੀ ਫਸਲ ਤਾਂ ਅੱਗੇ ਜਾ ਚੁੱਕੀ ਆ, ਇਹ ਸਰਕਾਰ ਇਹਨਾਂ ਵੀ ਥੋੜ੍ਹਾ ਜਿਹਾ ਹੱਥ ਘੁੱਟ ਕੇ ਰੱਖੇ ਸਾਨੂੰ ਵੀ ਉਦੋਂ ਤੋੜਾ ਤੋੜਾ ਖਾ ਬੀਜ ਦਾ ਦੇਵੇ, ਕੋਈ ਕਣਕ ਦਾ ਦੇਵੇ, ਖਾਦ ਦੇਵੇ, ਇੰਨੀ ਕੁ ਸਹਾਇਤਾ ਸਾਡੀ ਜ਼ਰੂਰ ਕਰਨ ਗਾਂਹ ਵਾਸਤੇ, ਕਿਉਂ ਝੋਨੇ ਤੇ ਮਾਰੇ ਗਏ ਆ।
ਹੂੰ। ਹੂੰ। ਬਿਲਕੁਲ ਭਾਜੀ, ਦੇਖਿਆ ਜਾਏ ਤੇ ਪੰਜਾਬੀ ਤਾਂ ਹਰ ਬੰਦੇ ਨਾਲ ਖੜ ਜਾਂਦੇ ਆ ਜਾ ਕੇ, ਪਰ ਪੰਜਾਬੀਆਂ ਨਾਲ ਅੱਜ ਕੋਈ ਦੂਸਰੀ ਸਟੇਟ ਨਹੀਂ ਖੜ ਰਹੀ।
ਹਾਂ
ਇੱਕ ਅਲੱਗ ਵੱਖਰਾ ਸਟੇਟ ਹੀ ਸਥਾਪਿਤ
ਨਹੀਂ ਜੀ, ਨਹੀਂ ਨਹੀਂ ਕਰਦੇ।
ਹਾਂ, ਪੰਜਾਬੀ ਆ।
ਕਰਤਾ। ਮੁਸੀਬਤ ਪੈਂਦੀ ਤੇ ਵੱਖਰੀ ਸਟੇਟ ਹੋ ਜਾਂਦੀ ਹੈ, ਪਰ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਫਿਰ ਕਹਿੰਦੇ ਨੇ ਠੀਕ ਹੈ ਜੀ, ਪੰਜਾਬੀ ਸਾਡੇ ਕੋਲ ਆਉਣ।
ਹਾਂਜੀ ਹਾਂਜੀ, ਸਿੱਖ ਹੀ ਸਾਰ ਲੈਣ ਡਏ ਆ ਜੀ। ਚਲੋ ਧੰਨਵਾਦ ਕਰਦੇ ਆ ਜਿਹੜੇ ਭਰਾ ਆਉਂਦੇ ਆ, ਚਲੋ ਪਾਣੀ ਧਾਣੀ ਰੋਟੀ ਪਾਣੀ ਤੱਕ ਹੀ ਇੱਥੇ ਪਹੁੰਚਦਾ ਵਾ।
ਹੂੰ ਹੂੰ।
ਐਵੇਂ ਆਖੀਏ ਚਲੋ ਮੰਤਰੀ ਸਾਹਿਬ ਵੀ ਗੇੜਾ ਮਾਰਦੇ, ਦੂਜੇ ਤੀਜੇ ਦਿਨ ਮਾਰਦੇ ਆ। ਚਲੋ ਜਿੰਨਾ ਕੁ ਉਹਨਾਂ ਕੋ ਪਿੱਛੋਂ ਆਉਂਦਾ ਜਾਂਦਾ ਉਹ ਵੀ ਦਿੰਦੇ ਆ, ਤੇ ਚਲੋ ਅਸੀਂ ਤੇ ਹੋਰ ਵੀ ਆਨੇ ਆ, ਚਲੋ ਸਰਕਾਰ ਨੂੰ ਵੀ।
ਪਰ ਮੈਂ ਦੇਖਿਆ ਜਾਏ ਭਾਜੀ, ਜਿਹੜਾ ਹੜ੍ਹਾਂ ਦਾ ਕਾਰਨ ਲੱਗਦਾ ਉਹ ਪਹਿਲਾਂ ਸਰਕਾਰਾਂ ਨੂੰ ਪਤਾ ਹੁੰਦਾ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਹਾਈ ਹੋ ਚੁੱਕੀ ਆ, ਵੀ ਕੋਈ ਵੀ ਚੀਜ਼ ਦੀ ਮਾਰ ਪੈਣੀ ਆ, ਬਾਰਿਸ਼ ਪੈਣੀ ਆ, ਉਹ ਚੀਜ਼ ਪਤਾ ਲੱਗ ਜਾਂਦੀ ਪਹਿਲਾਂ ਹੀ, ਕਿ ਮਹੀਨਾ ਪਹਿਲਾਂ ਹੀ ਅਪਡੇਟ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਪਰ ਇਸ ਚੀਜ਼ ਤੇ ਵੀ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ ਕਿ ਨਹੀਂ?
ਹਾਂਜੀ ਸਰ, ਕਰਨਾ ਚਾਹੀਦਾ। ਜੋ ਆਖੀਦਾ ਉਹ ਗਾੜੀਆਂ ਆਂਦੇ ਵੀ ਇਹ ਮੁਸੀਬਤ ਸਾਨੂੰ ਨਹੀਂ ਪਤਾ ਵੀ ਕਦੋਂ ਵੀ ਆ ਸਕਦੀ ਆ, ਵੀ ਹੜ੍ਹਾਂ ਗਾੜੀ ਨਹੀਂ ਜ਼ੋਰ।
ਹੂੰ।
ਮੰਤਰੀ ਸਾਹਿਬ ਨੂੰ ਆਨੇ ਆ ਸਰ, ਉਹ ਸਾਰੇ ਤੁਹਾਨੂੰ ਪਤਾ ਤੁਸੀਂ ਚਲੋ ਥਾਂ ਥਾਂ ਤੇ ਜਾ ਕੇ ਦੌਰਾ ਆਪਣਾ ਕਰਦੇ ਵੇਂਦੇ ਜੋ, ਔਰ ਉਹ ਆਂਦੇ ਵੀ ਇਹ ਆਪਸ ਦੇ ਗਾੜੀ ਕਿਸੇ ਦਾ ਜ਼ੋਰ ਨਹੀਂ ਆ, ਵੀ ਅਸੀਂ ਜਿੰਨੇ ਜੋਗੇ ਹੈਗੇ ਵੀ ਤੁਹਾਡੀ ਹੈਲਪ ਕਰ ਰਹੇ ਆ। ਹਾਂਜੀ
ਤੁਸੀਂ ਦੇਖੋ ਫਿਰ ਵੀ ਲੋਕ ਜਿਹੜੇ ਆਪ ਮੁਹਾਰੇ, ਤੁਸੀਂ ਉੱਧਰ ਦੇਖ ਲਓ ਟਰੈਕਟਰ ਆ ਰਹੇ ਆ, ਇਹ ਆਪ ਮੁਹਾਰੇ ਵੀਰ ਸਾਡੇ ਮਿੱਟੀ ਦੀ ਸੇਵਾ, ਕੋਈ ਚਾਰੇ ਦੀ ਸੇਵਾ, ਕੋਈ ਤੂੜੀ ਦੀ ਸੇਵਾ, ਇਹ ਵੀਰ ਸਾਡੇ ਵਿਚਾਰੇ ਕਰਦੇ ਰਹਿੰਦੇ ਆ। ਤੇ ਫਿਰ ਵੀ ਚਲੋ ਮਜਬੂਰੀ ਦੇ ਵਿੱਚ ਇੰਨਾ ਕੁਝ ਇਹਨਾਂ ਨੂੰ ਆਪਣੇ ਮਾਲ ਡੰਗਰ ਕੋਲ, ਆਪਣੇ ਘਰਾਂ ਕੋਲ ਰਹਿਣਾ ਪੈ ਰਿਹਾ, ਕਿਉਂਕਿ ਚੋਰੀ ਹੋਣ ਦਾ ਵੀ ਡਰ ਰਹਿੰਦਾ, ਹਨਾ ਭਾਜੀ?
ਹਾਂਜੀ ਹਾਂਜੀ
ਚੋਰੀ ਜ਼ਿਆਦੀ ਆ, ਚੋਰੀ ਜ਼ਿਆਦੀ ਆ।
ਤੇ ਚੋਰੀ ਜ਼ਿਆਦੀ ਆ, ਇਸ ਕਰਕੇ ਥੋੜਾ ਮਾਰ ਇੱਕ ਨਹੀਂ ਹੈਗੀ, ਹੜ੍ਹਾਂ ਦੀ ਮਾਰ ਤੇ ਹੈਗੀ, ਉਹ ਚੋਰੀ ਦਾ ਡਰ, ਉਹਦਾ ਸਮਾਨ ਖਰਾਬ ਹੋ ਗਿਆ ਹੜ੍ਹਾਂ, ਔਰ ਬਜ਼ੁਰਗ ਵਿਚਾਰੇ ਦੇਖੋ ਕਿਵੇਂ ਮਸਾ ਟਾਈਮ ਪਾਸ ਕਰ ਰਹੇ। ਤੇ ਜੁੜੇ ਰਹੋ, ਆਪਾਂ ਗਰਾਊਂਡ ਦੀ ਰਿਪੋਰਟ ਤੁਹਾਨੂੰ ਇਸ ਤਰ੍ਹਾਂ ਹੀ ਦਿਖਾਉਂਦੇ ਰਹਾਂਗੇ ਲੋਕਾਂ ਦੇ ਹਾਲਾਤਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।